ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਯੂ ਐਸ ਏ ਤੋਂ ਦੁਬਾਰ ਤੋਂ ਫਿਰ ਮੁੜ ਜੁੜੇ ਨੇ ਕੁਲਜੀਤ ਸਿੰਘ ਜੀ ਸਾਡੇ ਨਾਲ। ਇਹ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਠੀਕ ਹੋ ਜੀ?
ਜੀ ਠੀਕ ਹੈ ਜੀ, ਬਿਲਕੁਲ।
ਭਾਜੀ ਬਹੁਤ ਬਹੁਤ ਧੰਨਵਾਦ, ਪਹਿਲਾਂ ਤੁਸੀਂ ਇੰਨਾ ਸਮਾਂ ਦੇ ਰਹੇ ਹੋ, ਸਾਡੇ ਜਿਹੜੇ ਵਿਊਅਰ ਆ ਉਹਨਾਂ ਨੂੰ ਚੰਗੀ ਅਪਡੇਟ ਦੇ ਰਹੇ ਹੋ ਅਹ ਮੁੰਡੇ ਪ੍ਰਤੀ ਕਿ ਉਹਦੇ ਨਾਲ ਜੋ ਘਟਨਾ ਹੋਈ ਆ ਉਹਦੇ ਹੱਕ ਦੇ ਵਿੱਚ ਕੌਣ ਕੌਣ, ਕਿਹੜੀ ਕਿਹੜੀ ਸੰਸਥਾ ਆਈ ਆ ਜਾਂ ਕਿਹੜੇ ਲੋਕ ਉਹਦੇ ਹੱਕ 'ਚ ਆਏ ਆ, ਤਾਂ ਕੀ ਫਰਦਰ ਕੀ ਇਨਕੁਆਇਰੀ ਹੋ ਸਕਦੀ ਹੈ, ਕਿਵੇਂ ਉਹ ਬੱਚਾ ਬਚ ਸਕਦਾ ਹੈ ਜੀ, ਪ- ਪੰਜਾਬੀ ਭਰਾ ਆਪਣਾ।
ਜੀ ਸ ਹਾਂਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਉਹ ਜਿਹੜਾ ਮੁੰਡਾ ਹਰਜਿੰਦਰ ਸਿੰਘ ਹੈ, ਉਹਦੇ ਅੱਜ ਕਜ਼ਨ ਦੀ ਗੱਲਬਾਤ ਹੋ ਰਹੀ ਸੀ ਕਿਸੇ ਨਾਲ, ਉਹਨਾਂ ਨੇ ਇਹੀ ਦੱਸਿਆ ਵੀ ਉਹਦੀ ਗੱਲਬਾਤ ਹੋਈ ਆ, ਉਹ ਜਿਹੜੇ ਜੇਲ੍ਹ, ਅਸਲ 'ਚ ਜੇਲ੍ਹ ਵਿੱਚ ਨਹੀਂ, ਜਦੋਂ ਇਹੋ ਜਿਹੇ ਕੇਸ ਹੁੰਦੇ ਨਾ ਛੋਟੇ, ਹਾਲਾਂਕਿ ਜਦੋਂ ਸਜ਼ਾ ਯਾਫਤਾ ਨਹੀਂ ਹੁੰਦਾ ਬੰਦਾ ਤਾਂ ਉਹਨੂੰ ਉੱਥੇ ਇੱਕ ਕੈਂਪ ਹੁੰਦੇ, ਕੈਂਪ ਦੇ ਵਿੱਚ ਰੱਖਿਆ ਜਾਂਦਾ।
ਅੱਛਾ ਜੀ। ਅੱਛਾ, ਮਤਲਬ ਜੇਲ੍ਹ 'ਚ ਨਹੀਂ ਹੈਗਾ ਬੱਚਾ ਉਹ?
ਟੈਂਪਰੇਰੀ ਹੁੰਦੀ ਜੇਲ੍ਹ ਜਿਹਨੂੰ ਕਹਿੰਦੇ। ਨਹੀਂ ਨਹੀਂ, ਜੇਲ੍ਹ 'ਚ ਨਹੀਂ ਗਿਆ ਜੀ, ਉੱਥੇ ਕੈਂਪ ਦੇ ਵਿੱਚ ਉੱਥੇ ਕਾਫੀ ਖੁੱਲ੍ਹ ਹੁੰਦੀ ਹੈ ਬੰਦੇ ਨੂੰ ਟੀ ਵੀ ਵਗੈਰਾ ਵੇਖਣ ਦੀ। ਅਤੇ ਉਹ ਮੁੰਡਾ ਨਿਊਜ਼ ਵੇਖ ਰਿਹਾ ਹਰਜਿੰਦਰ ਸਿੰਘ, ਉਹ ਕਹਿੰਦਾ ਆਪਦੇ ਕਜ਼ਨ ਨੂੰ ਕਹਿ ਰਿਹਾ ਕਿ ਯਾਰ ਬੜੀ ਨਿਊਜ਼ ਚੱਲ ਰਹੀ ਹੈ, ਕਿ ਉਹ ਡਰਿਆ ਹੋਇਆ ਵਿਚਾਰਾ, ਅੰਦਰ ਵੀ ਸਹਿਮਿਆ ਹੋਇਆ ਕਿ ਕਿਉਂ ਇੰਨੀ ਚੱਲ ਰਹੀ, ਕਿਉਂ ਹਾਈਲਾਈਟ ਕੀਤਾ ਜਾ ਰਿਹਾ। ਅਸਲ 'ਚ ਇਹ ਪੋਲੀਟੀਕਲ ਮੁੱਦਾ ਬਣ ਗਿਆ, ਜਿਵੇਂ ਆਪਾਂ ਵੇਖੀ ਤਾਂ ਹੋਰ ਦੇਸ਼ਾਂ ਵਿੱਚ ਵੀ ਜਿਵੇਂ ਹੈ ਨਾ, ਇੰਡੀਆ ਪਾਕਿਸਤਾਨ ਦੇ ਵਿੱਚ ਵੀ ਜ਼ਿਆਦਾ ਪੋਲੀਟੀਕਲ ਮੁੱਦਾ ਬਣ ਜਾਂਦਾ ਕੋਈ ਨਾ ਕੋਈ ਚੀਜ਼ ਨੂੰ ਲੈ ਕੇ, ਕਿਸੇ ਵੱਖਵਾਦ ਨੂੰ ਲੈ ਕੇ, ਧਰਮ ਨੂੰ ਲੈ ਕੇ ਜਾਂ ਕੋਈ ਜਾਤੀਵਾਦ ਨੂੰ ਲੈ ਕੇ, ਇਹੀ ਚੀਜ਼ ਬਣ ਚੁੱਕੀ ਹੈ।
ਹਾਂਜੀ।
ਹੁਣ ਅਸਲ 'ਚ ਫਲੋਰੀਡਾ ਤੇ ਕੈਲੀਫੋਰਨੀਆ ਦੇ ਵਿੱਚ ਅੱਗੇ ਇਲੈਕਸ਼ਨ ਹੈ ਗਵਰਨਰ ਦੇ, ਤੇ ਉਹ ਜਿਹੜੇ ਜਿਹੜਾ ਜੀ ਫਲੋਰੀਡਾ ਦਾ ਗਵਰਨਰ ਆ, ਉਹ ਅਸਲ 'ਚ ਵੇਖੋ ਤੁਸੀਂ ਕਿੱਡਾ ਬੇਵਕੂਫ ਬੰਦਾ ਹੋਊਗਾ।
ਅੱਛਾ ਅੱਛਾ ਜੀ।
ਇੱਕ ਆਮ ਬੰਦਾ, ਇੱਕ ਆਮ ਐਕਸੀਡੈਂਟ ਹੋਇਆ ਰੋਡ ਦੇ ਉੱਤੇ ਹੈ ਨਾ, ਤੇ ਉਹ ਬੰਦੇ ਨੂੰ ਖੁਦ ਉੱਥੋਂ ਜਹਾਜ਼ ਤੋਂ ਲੈ ਕੇ ਜਾ ਰਿਹਾ ਕੈਲੀਫੋਰਨੀਆ, ਮਤਲਬ ਵੀ ਲੋਕਾਂ ਦੇ ਵਿੱਚ ਵਿਖਾ ਰਿਹਾ।
ਜੀ। ਹਾਂ ਬਿਲਕੁਲ।
ਫਿਰ ਫਿਰ ਤੁਸੀਂ ਸਾਰਿਆਂ ਨੇ ਵੇਖਿਆ ਨਹੀਂ ਕਿ ਉਹ ਮੁੰਡੇ ਨੂੰ ਹੱਥ ਘੜੀਆਂ ਲਾਈਆਂ, ਉਹਦੇ ਪੈਰਾਂ 'ਚ ਬੇੜੀਆਂ ਪਾਈਆਂ। ਉਹ ਕਿੱਡਾ ਕੁ ਅਪਰਾਧੀ ਸੀ ਜਾਂ ਕਿੱਡਾ ਕੁ ਵੱਡਾ ਕੋਈ ਹੈਗਾ ਸੀ ਗੈਂਗਸਟਰ ਜਿਹੜਾ ਉਹਨੂੰ ਇਸ ਤਰੀਕੇ ਨਾਲ ਲੈ ਕੇ ਜਾਇਆ ਲੈ ਕੇ ਜਾਇਆ ਰਿਹਾ ਹੈ ਨਾ।
ਜੀ ਜੀ।
ਔਰ ਦੂਜੀ ਗੱਲ, ਦੁੱਖ ਦੀ ਗੱਲ ਇਹ ਆ ਵੀ ਉਹ ਉਸ ਬੱਚੇ ਦੇ ਸਿਰ 'ਤੇ ਪੱਗ ਨਹੀਂ। ਇਹ ਬਹੁਤ ਸਾਰੇ ਪੰਜਾਬੀਆਂ ਨੇ, ਇਕੱਲਾ ਸਿੱਖਾਂ ਨੇ ਨਹੀਂ, ਪੰਜਾਬੀ ਜਿੰਨੇ ਵੀ ਆਉਂਦੇ ਆ ਵਿੱਚ, ਹਿੰਦੂ, ਸਿੱਖ, ਕ੍ਰਿਸਚਨ, ਹਰ ਇੱਕ ਤਰ੍ਹਾਂ ਦੇ ਧਰਮ ਦੇ ਬੰਦੇ ਆਉਂਦੇ ਪੰਜਾਬੀ ਜਿਹੜੇ ਇੰਡੀਅਨ ਖਾਸ ਕਰਕੇ, ਸਾਰਿਆਂ ਨੇ ਇਤਰਾਜ਼ ਕੀਤਾ ਕਿ ਬੱਚੇ ਦੇ ਸਿਰ 'ਤੇ ਪੱਗ ਨਹੀਂ। ਤੇ ਪੱਗ ਦਾ ਇਹ ਆ ਵੀ ਉਹ ਇੰਟਰਨੈਸ਼ਨਲ ਕਾਨੂੰਨ, ਵੈਸੇ ਆਪਾਂ ਇੰਡੀਆ 'ਚ ਵੀ ਵੇਖਿਆ ਹੁੰਦਾ ਇਹ ਕਿ ਜਦੋਂ ਤੱਕ ਬੰਦਾ ਹਵਾਲਾਤ 'ਚ ਹੁੰਦਾ ਉਹਨੂੰ ਕੁਝ ਨਾ ਕੁਝ ਚੀਜ਼ਾਂ ਤੋਂ ਦੂਰ ਕੀਤਾ ਜਾਂਦਾ ਕਿ ਕੋਈ ਬੰਦਾ ਸੁਸਾਈਡ ਵਗੈਰਾ ਨਾ ਕਰ ਲਵੇ। ਉਹ ਚੀਜ਼ ਨੂੰ ਰੱਖ ਕੇ ਸ਼ਾਇਦ ਪੁਲਿਸ ਨੇ ਉਹਨੂੰ ਮੌਕਾ ਨਹੀਂ ਦਿੱਤਾ ਉਹਨੂੰ ਪੱਗ ਬੰਨ੍ਹਣ ਦਾ, ਜਾਂ ਮਤਲਬ ਵੀ ਉਹ ਦੂਰ ਸੀ ਉਹਦੇ ਕੋਲੋਂ ਚੀਜ਼ ਕੋਈ ਦਸਤਾਰ ਕੋਲੇ ਨਾ ਹੋਵੇ ਹੈ ਨਾ। ਇਹ ਹਾਲੇ ਪੂਰਾ ਕਲੀਅਰ ਨਹੀਂ ਹੋ ਸਕਿਆ, ਤਾਂ ਉਹ ਮੁੰਡਾ ਜਦੋਂ ਬਾਹਰ ਆਊਗਾ, ਇੰਟਰਵਿਊ ਵਗੈਰਾ ਕਰੂਗਾ, ਉਦੋਂ ਪਤਾ ਲੱਗੂਗਾ।
ਜੀ ਜੀ। ਜੀ।
ਪਰ ਇਸ ਟਾਈਮ ਉਹ ਕਾਫੀ ਡਰਿਆ ਹੋਇਆ ਅੰਦਰ ਜਿਹੜੇ ਕੈਂਪ 'ਚ ਉਹਨੂੰ ਰੱਖਿਆ ਗਿਆ, ਤੇ ਉਹਦੀ ਸ਼ਾਇਦ ਥੋੜ੍ਹੇ ਦਿਨਾਂ ਤੱਕ ਦੁਬਾਰਾ ਤਰੀਕ ਹੈ। ਹੁਣ ਕੱਲ੍ਹ ਉਹਦੀ ਤਰੀਕ ਪਈ ਸੀ, ਉਹਨੂੰ ਜੱਜ ਕੋਲੇ ਚੌਵੀ ਘੰਟਿਆਂ 'ਚ ਪੇਸ਼ ਕੀਤਾ ਗਿਆ ਸੀਗਾ, ਜਿਹਦੇ ਵਿੱਚ ਉਹਨੂੰ ਇੱਕ ਸਰਕਾਰੀ ਵਕੀਲ ਦਿੱਤਾ ਗਿਆ ਟੈਂਪਰੇਰੀ।
ਅੱਛਾ ਜੀ।
ਔਰ ਦੂਸਰੀ ਗੱਲ ਇਹ ਹੈ ਕਿ ਉਹਨੂੰ ਇੱਕ ਟਰਾਂਸਲੇਟਰ ਮਿਲਿਆ ਵੀ ਜੇ ਤੂੰ ਇੰਗਲਿਸ਼ ਵਧੀਆ ਨਹੀਂ ਸਮਝ ਸਕਦਾ, ਬੋਲ ਸਕਦਾ, ਉਹ ਉਹ ਤੈਨੂੰ ਦਿੱਤਾ ਜਾਊ।
ਅੱਛਾ ਜੀ।
ਪਰ ਉਹ ਬਾਅਦ ਮਾੜੀ ਕਿਸਮਤ ਬੱਚੇ ਦੀ ਇਹ ਹੈ ਕਿ ਉਹ ਜਿਹੜੀ ਟਰਾਂਸਲੇਟਰ ਉਹਨੂੰ ਵੀ ਚੰਗੀ ਤਰ੍ਹਾਂ ਪੰਜਾਬੀ ਵੀ ਨਹੀਂ ਆਉਂਦੀ, ਤਾਂ ਉਹ ਉਹ ਹਾਂਜੀ ਉਹ ਪੂਰੀ ਤਰ੍ਹਾਂ ਪ੍ਰੋਪਰ ਉਹ ਬੱਚੇ ਨੂੰ ਸਮਝਾ ਨਹੀਂ ਸਕਦੀ ਗੀ।
ਅੱਛਾ ਜੀ।
ਅਤੇ ਮੈਨੂੰ ਲੱਗਦਾ ਵੀ ਜਿਹੜੀਆਂ ਹੁਣ ਸਾਡੀਆਂ ਜਥੇਬੰਦੀਆਂ ਅੱਗੇ ਆ ਰਹੀਆਂ ਨੇ, ਮੈਂ ਨਾਮ ਨਹੀਂ ਲੈਣਾ ਉਹਨਾਂ ਦਾ, ਬਹੁਤ ਵੱਡੀਆਂ ਜਥੇਬੰਦੀਆਂ ਨੇ ਅਮਰੀਕਾ ਦੀਆਂ ਔਰ ਕੈਨੇਡਾ ਦੀਆਂ, ਅਤੇ ਜਿਹਦੇ ਵਿੱਚ ਉਹ ਜਥੇਬੰਦੀਆਂ ਨੇ ਹੁਣ ਅੱਗੇ ਆਉਣ ਦਾ ਵਿਚਾਰ ਕਰ ਰਹੀਆਂ ਨੇ, ਉਹ ਪਰਿਵਾਰ ਨਾਲ ਵੀ ਸੰਪਰਕ ਕਰ ਰਹੀਆਂ ਨੇ ਔਰ ਜਿਹੜੇ ਉੱਥੋਂ ਦੇ ਹੋਰ ਪਤਵੰਤੇ ਸੱਜਣ ਹੈ, ਜਿਵੇਂ ਕਿ ਉੱਥੇ ਗੁਰਦੁਆਰਾ ਸਾਹਿਬ ਕੈਲੀਫੋਰਨੀਆ ਦੇ ਵਿੱਚ, ਜਿਵੇਂ ਫਲੋਰੀਡਾ 'ਚ ਜਿਹੜੇ ਗੁਰਦੁਆਰਾ ਸਾਹਿਬ ਹੈ, ਉਹ ਵੀ ਅੱਗੇ ਆ ਰਹੇ ਨੇ ਸਾਰੇ।
ਜੀ। ਜੀ।
ਪਰ ਹਾਲੇ ਸਾਰੇ ਸੋਚ ਰਹੇ ਵੀ ਅਸੀਂ ਇਹ ਕੇਸ ਨੂੰ ਹੈਂਡਲ ਕਿਵੇਂ ਕਰਨਾ, ਕਿਉਂਕਿ ਇਹਨੂੰ ਇੱਕ ਮੁੱਦਾ, ਪੋਲੀਟੀਕਲ ਮੁੱਦਾ ਬਣਾਇਆ ਗਿਆ ਨਾ।
ਜੀ।
ਜਿਹੜੇ ਕਿ ਟਰੰਪ ਦੇ ਹਮਾਇਤੀ ਨੇ ਉਹ ਇਸ ਚੀਜ਼ ਨੂੰ ਮਿਸਯੂਜ ਕਰ ਰਹੇ ਨੇ, ਇਸ ਬੱਚੇ ਦੇ ਜਿਹੜੇ ਐਕਸੀਡੈਂਟ ਨੂੰ। ਹਾਲੇ ਕਿ ਹੋਇਆ ਤਾਂ ਕੁਦਰਤ ਵੱਲੋਂ, ਬੱਚਾ ਕੋਈ ਘਰੋਂ ਇਹ ਸੋਚ ਕੇ ਨਹੀਂ ਨਿਕਲਿਆ ਕਿ ਮੈਂ ਕੋਈ ਬੰਦਾ ਮਾਰਨਾ ਜਾਂ ਕੁਛ ਵੀ, ਉਹਨੇ ਹੈ ਨਾ ਕੋਈ ਇਹੋ ਜਿਹਾ ਅਪਰਾਧ ਨਹੀਂ ਕੀਤਾ ਵਿਚਾਰੇ ਨੇ।
ਜੀ।
ਬਸ ਸਿਰਫ ਉਹਦੇ ਤੋਂ ਗਲਤੀ ਹੋ ਗਈ, ਜਿਹੜਾ ਯੂ ਟਰਨ ਉਹਨੇ ਮਾਰਿਆ ਰੋਂਗ, ਉਹ ਉਹਨੇ ਇੱਕ ਜਲਦਬਾਜ਼ੀ ਕਰ ਲਈ, ਉਹਦੇ ਵਿੱਚ ਉਹ ਜਿਹੜੇ ਲੋਕ ਪਿੱਛੋਂ ਆ ਕੇ ਵੱਜੇ ਆ। ਪਰ ਨਾਲ ਇਹ ਵੀ ਨਵੀਂ ਅਪਡੇਟ ਆਈ ਆ ਕਿ ਉਹਨਾਂ ਦਾ ਹਰਜਿੰਦਰ ਸਿੰਘ ਦਾ ਉਹਨਾਂ ਨੇ ਬਲੱਡ ਟੈਸਟ ਵੀ ਵਗੈਰਾ ਜਿਹੜਾ ਹੁੰਦਾ ਡਰੱਗ ਟੈਸਟ, ਉਹ ਕਰ ਲਿਆ ਉਹਨਾਂ ਨੇ। ਉਹ ਉਹ ਰਾਈਟ ਵੇ ਇੱਥੋਂ ਦਾ ਵੈਸੇ ਕੈਨੇਡਾ ਅਮਰੀਕਾ ਦਾ ਕਾਨੂੰਨ ਹੈ ਕਿ ਰਾਈਟ ਵੇ ਜਦੋਂ ਵੀ ਬੰਦਾ ਉਹ ਅਰੈਸਟ ਕਰਦੇ ਆ ਤੇ ਉਹ ਨਾਲ ਦੀ ਨਾਲ ਉਹਦਾ ਸਾਰੇ ਸੈਂਪਲ ਵਗੈਰਾ ਲੈ ਲੈਂਦੇ ਆ।
ਅੱਛਾ ਜੀ।
ਤੇ ਜਿਹੜਾ ਨਾਲ ਉਹਦਾ ਕੋ ਡਰਾਈਵਰ ਸੀ, ਨਾਲ ਜਿਹੜਾ ਸਹਾਇਕ ਡਰਾਈਵਰ ਸੀਗਾ, ਉਹ ਅਸਲ 'ਚ ਬ੍ਰਦਰ ਨਹੀਂ, ਉਹਨੂੰ ਬ੍ਰਦਰ ਕਰਕੇ ਉਹਨੂੰ ਭੰਡਿਆ ਜਾ ਰਿਹਾ, ਉਹ ਬ੍ਰਦਰ ਨਹੀਂ, ਉਹ ਕੋਈ ਯਾਰ ਦੋਸਤ ਆ ਉਹ ਮੁੰਡੇ ਦੋਨੇ।
ਅੱਛਾ ਜੀ। ਹਾਂਜੀ। ਅੱਛਾ ਜੀ।
ਤੇ ਉਹਦਾ ਵੀ ਹੁਣ ਉਹਨਾਂ ਨੇ ਸਾਰਾ ਕੁਛ ਰਿਪੋਰਟਾਂ ਵਗੈਰਾ ਲਈਆਂ, ਕੀ ਇਹਨਾਂ ਨੇ ਕੋਈ ਮਤਲਬ ਕੋਈ ਨਸ਼ਾ ਵਗੈਰਾ ਤਾਂ ਨਹੀਂ ਕੀਤਾ ਸੀ, ਕਿਉਂਕਿ ਇਹ ਮੁੱਢਲੀ ਜਾਂਚ ਦੇ ਵਿੱਚ ਹੁੰਦੀਆਂ ਚੀਜ਼ਾਂ ਹਨਾ। ਤੇ ਜਿਹੜੀ ਜਿਹੜੇ ਲੋਕ ਤਿੰਨ ਮਰੇ ਆ ਦੋ ਗੱਡੀਆਂ ਦੇ ਵਿੱਚ, ਉਹਨਾਂ ਦਾ ਵੀ ਉਹ ਸਾਰਾ ਡਾਟਾ ਪੁਲਿਸ ਇਕੱਠਾ ਕਰ ਰਹੀ ਹੈ ਕਿ ਉਹਨਾਂ ਨੇ ਕੋਈ ਨਸ਼ਾ ਵਗੈਰਾ ਤਾਂ ਨਹੀਂ ਕੀਤਾ।
ਜੀ। ਅੱਛਾ ਜੀ।
ਉਹਨਾਂ ਦੀਆਂ ਵੀ ਡਾਕਟਰੀ ਰਿਪੋਰਟਾਂ ਵਗੈਰਾ ਉਹਨਾਂ ਦੀ ਜੋ ਹੋਣਗੀਆਂ ਉਹ ਸਾਰੀਆਂ ਕੋਰਟ ਦੇ ਵਿੱਚ ਪੇਸ਼ ਕੀਤੀਆਂ ਜਾਣਗੀਆਂ ਪੁਲਿਸ ਵੱਲੋਂ।
ਜੀ ਭਾਜੀ।
ਔਰ ਜਿਹੜੇ ਆਪਣਾ ਵਕੀਲ ਹੋਊਗਾ ਹਰਜਿੰਦਰ ਸਿੰਘ ਦੇ ਵਕੀਲ, ਹੁਣ ਕਾਫੀ ਉੱਥੇ ਜਿਹੜੇ ਸੀਨੀਅਰ ਬੰਦੇ ਆ, ਉਹ ਸਾਰੀ ਇਸ ਚੀਜ਼ ਨੂੰ ਛਾਣਬੀਣ ਕਰ ਰਹੇ ਕਿ ਅਸੀਂ ਇਹਨੂੰ ਕਿਵੇਂ ਕੇਸ ਨੂੰ ਹੈਂਡਲ ਕਰਨਾ, ਕਿਉਂਕਿ ਇੱਕ ਇਹ ਇਹ ਹੁਣ ਇੱਕ ਬਣ ਗਿਆ ਵੀ ਇੱਕ ਇੰਡੀਅਨ, ਪਹਿਲਾਂ ਇਹ ਇਹ ਲੋਕ ਕਾਲਿਆਂ ਨਾਲ ਜਿਹੜੇ ਕਿ ਅਫਰੀਕਾ ਮੂਲ ਦੇ ਲੋਕ ਸੀ ਉਹਨਾਂ ਨਾਲ ਵਿਤਕਰਾ ਕਰਦੇ ਸੀ, ਹੁਣ ਉਹਨਾਂ ਦੇ ਮਗਰੋਂ ਹਟੇ ਆ ਤੇ ਹੁਣ ਇਹ ਇਹ ਇੱਕ ਇੰਡੀਅਨ ਲੋਕਾਂ ਨਾਲ, ਪੰਜਾਬੀ ਲੋਕਾਂ ਨਾਲ ਖਾਸ ਕਰਕੇ ਇੱਕ ਇਹ ਨਫ਼ਰਤ ਕਰਨੀ ਸ਼ੁਰੂ ਕਰਤੀ ਇਹਨਾਂ ਨੇ।
ਜੀ।
ਹਾਲਾਂਕਿ ਇੱਥੋਂ ਦੇ ਕੋਰਟ ਕਚਹਿਰੀਆਂ ਜਿਹੜੀਆਂ ਉਹ ਇਹ ਚੀਜ਼ਾਂ ਨੂੰ ਨਹੀਂ ਮੰਨਦੀਆਂ, ਪਰ ਜਿਹੜੇ ਪੋਲੀਟੀਕਲ ਇਹ ਚੀਜ਼ ਨੂੰ ਉਭਾਰਿਆ ਗਿਆ, ਕਿਉਂਕਿ ਉਹਨਾਂ ਨੇ ਅੱਗੇ ਇਲੈਕਸ਼ਨ ਲੜਨੇ ਦੋਨਾਂ ਬੰਦਿਆਂ ਨੇ। ਤੇ ਜਿਹੜਾ ਕੈਲੀਫੋਰਨੀਆ ਦਾ ਉਹ ਬੰਦਾ ਸਿੱਧਾ ਉਹ ਕਹਿੰਦਾ ਵੀ ਠੀਕ ਆ, ਮੁੰਡੇ ਨੇ ਟੈਸਟ ਦੇ ਕੇ ਲਾਇਸੈਂਸ ਲਿਆ, ਕੋਈ ਡੁਪਲੀਕੇਟ ਨਹੀਂ, ਕੋਈ ਕੁਛ ਨਹੀਂ ਗਾ। ਤੇ ਉਹਨੂੰ ਫਿਰ ਇਹ ਇਹ ਜਿਹੜੀ ਫਲੋਰੀਡਾ ਦੀ ਸਰਕਾਰ ਵੱਲੋਂ ਜਾਂ ਉੱਥੋਂ ਦੇ ਸਿਸਟਮ ਵੱਲੋਂ ਇਹਨੂੰ ਬਦਨਾਮ ਕੀਤਾ ਜਾ ਰਿਹਾ ਮੁੰਡੇ ਨੂੰ ਕਿ ਜੀ ਇਹ ਇਹ ਬੰਦਾ ਅਨਲੀਗਲ ਆ। ਅਨਲੀਗਲ ਨਹੀਂ ਭਾਈ ਸਾਹਿਬ ਜੀ, ਉਹਦੇ ਕੋਲ ਲਾਇਸੈਂਸ ਅਮਰੀਕਾ ਦਾ, ਵਰਕ ਪਰਮਿਟ ਅਮਰੀਕਾ ਦਾ, ਅਮਰੀਕਾ ਦੀ ਉਹਦੇ ਕੋਲ I D ਹੈ।
ਅੱਛਾ ਜੀ।
ਉਹ ਠੀਕ ਆ, ਹਾਲੇ ਕੱਚਾ, ਉਹ ਪੱਕਾ ਨਹੀਂ ਹੋ ਸਕਿਆ ਗਾ, ਹੋਇਆ ਨਹੀਂ ਗਾ, ਪਰ ਉਹਦੇ ਕੋਲੇ ਸਾਰਾ ਕੁਝ ਲੀਗਲੀ, ਸਾਰਾ ਕੁਝ, ਅਨਲੀਗਲ ਤਾਂ ਹੈ ਹੀ ਨਹੀਂ ਗਾ।
ਅੱਛਾ ਜੀ।
ਇਹ ਸਭ ਝੂਠ, ਇਹ ਜਾਣ ਕੇ ਜਿਵੇਂ ਆਪਣੇ ਗੋਦੀ ਮੀਡੀਆ ਹੁੰਦਾ ਨਾ, ਐਵੇਂ ਇੱਥੇ ਵੀ ਗੋਦੀ ਮੀਡੀਆ ਬਣ ਗਿਆ ਹੋਣਾ।
ਅੱਛਾ ਜੀ। ਹਾਂਜੀ। ਅੱਛਾ ਜੀ।
ਇਹ ਚੀਜ਼ਾਂ ਨੂੰ ਉਭਾਰਿਆ ਜਾ ਰਿਹਾ ਕਿ ਬੱਚਾ ਅਨਲੀਗਲ, ਅਨਲੀਗਲ ਨਹੀਂ ਗਾ। ਉਹ ਟੱਪ ਕੇ ਬਾਰਡਰ ਜ਼ਰੂਰ ਆਇਆ ਹੋਊਗਾ, ਆਇਆ ਵੀ ਆ ਉਹ ਜਿਵੇਂ ਦੱਸ ਰਹੇ ਆ ਲੋਕ, ਪਰ ਉਹ ਅਨਲੀਗਲ ਨਹੀਂ, ਕਿਉਂਕਿ ਉੱਥੇ ਜੇ ਲਾਇਸੈਂਸ ਲਿਆ ਉਹਨੇ।
ਬਕਾਇਦਾ ਡਾਕੂਮੈਂਟ ਸਾਰੇ ਉੱਥੋਂ ਹੈਗੇ ਆ, ਬਕਾਇਦਾ ਲਾਇਸੈਂਸ ਵਗੈਰਾ ਸਭ ਕੁਝ ਆ।
ਹਾਂਜੀ ਹਾਂਜੀ ਬਿਲਕੁਲ ਜੀ ਹੈਗਾ।
ਅੱਛਾ ਜੀ।
ਉਹ ਬੱਚਾ, ਸਭ ਤੋਂ ਵੱਡੀ ਗੱਲ ਇਹ ਹੈ ਕਿ ਬੱਚਾ ਕੋਈ ਨਸ਼ਾ ਨਹੀਂ ਕਰਦਾ ਗਾ। ਉਹਦੇ ਪਿੰਡ ਤੋਂ ਵੀ ਪਤਾ ਲੱਗਿਆ ਔਰ ਉਹਦੇ ਜਿਹੜੇ ਕਜ਼ਨ ਆ, ਉਹਦਾ ਭੂਆ ਦਾ ਬੇਟਾ ਦੱਸੀ ਕਿ ਉਹ ਬੱਚਾ ਕੋਈ ਡਰੱਗ ਵਗੈਰਾ ਕੁਛ ਨਹੀਂ ਕਰਦਾ, ਨਾ ਉਹ ਮੀਟ ਵਗੈਰਾ ਖਾਂਦਾ, ਇੰਨਾ ਮਤਲਬ ਸ਼ੁੱਧ ਬੰਦਾ ਉਹ ਬੱਚਾ ਹੈਗਾ। ਉਹ ਤਾਂ ਇੱਕ ਕਿਸਮਤ ਹਾਰ ਗਈ, ਉਹ ਵਿਚਾਰਾ ਯੂ ਟਰਨ ਲੈਣ ਬਹਿ ਗਿਆ ਤੇ ਉਹਨੂੰ ਇਹ ਇਹ ਚੀਜ਼ ਦਾ ਸਾਹਮਣਾ ਕਰਨਾ ਪੈ ਗਿਆ, ਪਰ ਉਹਨੂੰ ਇਸ ਟਾਈਮ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ। ਤੇ ਜਿਹਦੇ ਵਿੱਚ ਹੁਣ ਡਾਕਟਰ ਸਵੈਮਾਨ ਸਿੰਘ ਹੋਰਾਂ ਨੇ ਸਭ ਤੋਂ ਅੱਗੇ ਆ ਕੇ ਉਹਨਾਂ ਨੇ ਇਹ ਚੀਜ਼ ਨੂੰ ਕੇਸ ਲੜਨ ਨੂੰ ਪਹਿਲ ਦਿੱਤੀ ਹੈ ਔਰ ਕੇਸ ਲੜਨਗੇ। ਬੜੇ ਸੀਨੀਅਰ ਵਕੀਲ, ਮਹਿੰਗੇ ਤੋਂ ਮਹਿੰਗੇ ਵਕੀਲ ਕੀਤੇ ਜਾਣਗੇ ਇੱਥੇ ਇਸ ਬੱਚੇ ਵਾਸਤੇ, ਤੇ ਇਹ ਇਹਦੀ ਇਸ ਚੀਜ਼ ਦੀ ਜਿੱਤ ਵੀ ਹੋਊਗੀ, ਜਿੱਥੋਂ ਤੱਕ ਮੈਨੂੰ ਉਮੀਦ ਹੈਗੀ ਹੈ, ਕਿਉਂਕਿ ਉਹ ਬੱਚੇ ਦਾ ਕੋਈ ਮਕਸਦ ਨਹੀਂ ਸੀ ਮੈਂ ਕਿਸੇ ਨੂੰ ਮਾਰਨਾ ਜਾਂ ਮੈਂ ਕਿਸੇ ਦਾ ਵਿੱਚ ਕੋਈ ਨੁਕਸਾਨ ਕਰਨਾ।
ਨਹੀਂ, ਉਹ ਡਾਕਟਰ ਸਾਹਿਬ ਨੇ ਇਹ ਵੀ ਗੱਲ ਇਹੀ ਗੱਲ ਕਹੀ ਆ ਕਿ ਆਪਾਂ ਮਹਿੰਗੇ ਤੋਂ ਮਹਿੰਗਾ ਵਕੀਲ ਉਹਦਾ ਕੇਸ ਲੜੂਗਾ, ਮਤਲਬ ਜਿਹੜਾ ਅਮਰੀਕਾ ਦਾ ਬੈਸਟ ਵਕੀਲ ਹੋਊਗਾ ਉਹ ਕੇਸ ਲੜੂਗਾ।
ਹਾਂਜੀ ਹਾਂਜੀ ਬਿਲਕੁਲ, ਹਾਂਜੀ ਬਿਲਕੁਲ ਜੀ। ਜਿਹੜਾ ਇੱਕ ਵਾਰੀ ਟੈਂਪਰੇਰੀ ਵਕੀਲ ਉਹਨਾਂ ਨੂੰ ਦਿੱਤਾ ਗਿਆ, ਉਹ ਉਹ ਚਲੋ ਸਰਕਾਰ ਦਾ ਫਰਜ਼ ਹੁੰਦਾ, ਉਹ ਉਹਨਾਂ ਨੂੰ ਦੇਣਾ ਪੈਂਦਾ। ਕੋਰਟ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉੱਥੇ ਬੱਚਾ ਪੇਸ਼ੀ 'ਤੇ ਆਇਆ ਤਾਂ ਉਹਨੂੰ ਪੁੱਛੀਆਂ ਜਾਂਦੀਆਂ ਗੱਲਾਂ ਬਾਤਾਂ, ਦੱਸੀਆਂ ਜਾਂਦੀਆਂ ਵੀ ਅਸੀਂ ਤੈਨੂੰ ਕਿਉਂ ਚਾਰਜ ਲਾਇਆ, ਕਿਉਂ ਨਹੀਂ। ਹਾਲੇ ਤਾਂ ਉਹਦੇ ਤੇ ਚਾਰਜ ਲੱਗਣੇ ਆ ਉਹਨੇ, ਕਿਉਂਕਿ ਹਾਲੇ ਉਹਦੀ ਇਨਕੁਆਇਰੀ ਚੱਲ ਰਹੀ ਆ, ਠੀਕ ਆ ਨਾ।
ਅੱਛਾ ਜੀ।
ਹਾਲੇ ਉਹ ਸਾਰਾ ਕੁਛ ਉਹਨਾਂ ਨੇ ਚੈੱਕ ਕਰਕੇ ਉਸ ਤੋਂ ਬਾਅਦ ਉਹਦੇ 'ਤੇ ਜਿਹੜੇ ਜੋ ਚਾਰਜ ਲੱਗਣਗੇ, ਉਸ ਤੋਂ ਬਾਅਦ ਫਿਰ ਉਹ ਵਕੀਲਾਂ ਨੇ ਅੱਗੇ ਉਹ ਚੀਜ਼ ਨੂੰ ਫਾਈਟ ਕਰਨੀ ਹੈ ਵੀ ਅਸੀਂ ਉਹਨੂੰ ਕਿਵੇਂ ਬੱਚੇ ਨੂੰ ਬਚਾ ਬਚਾਉਣਾ, ਕਿਵੇਂ ਉਹਨੂੰ ਕੱਢਣਾ। ਤੇ ਇਹ ਮੈਨੂੰ ਲੱਗਦਾ ਵੀ ਉਹ ਹਾਂਜੀ ਪਰਮਾਤਮਾ ਦੀ ਕਿਰਪਾ ਨਾਲ ਬੱਚਾ ਬੇਦਾਗ ਬਰੀ ਹੋ ਕੇ ਬਾਜਤ ਬਰੀ ਹੋਊਗਾ ਜੀ।
ਅੱਛਾ ਜੀ। ਕਿਆ ਬਾਤ ਆ ਭਾਜੀ, ਫੇਰ ਤਾਂ ਬਹੁਤ ਵਧੀਆ ਜੀ, ਇਹ ਬਹੁਤ ਵਧੀਆ ਵਿਚਾਰ ਆ ਤੁਹਾਨੂੰ।
ਹਾਂਜੀ, ਕਿਉਂਕਿ ਹਾਂਜੀ ਕਿਉਂਕਿ ਇੱਥੋਂ ਦੇ ਜਿਹੜੇ ਸਿਸਟਮ ਆ, ਜਿਹੜਾ ਕਾਨੂੰਨ ਆ, ਇਹ ਵੇਖੋ ਇਹਨਾਂ ਨੇ ਤਾਂ ਜਿਹੜਾ ਟਰੰਪ ਆ ਉਹਨੂੰ ਵੀ ਖਿੱਚ ਲਿਆ ਸੀਗਾ ਪਿੱਛੇ ਜੇ, ਇਹਨੇ ਕਾਫੀ ਰੌਲਾ ਪਾਇਆ ਸੀ ਟਰੰਪ ਨੇ, ਤੇ ਉਹਨਾਂ ਨੇ ਜੱਜ ਸਾਹਿਬ ਨੇ ਨੋਟਿਸ ਕੱਢਤਾ ਸੀ ਇਹਨੂੰ ਵੀ। ਤੇ ਇਹ ਕਾਨੂੰਨ ਜਿਹੜਾ ਇੱਥੋਂ ਦਾ ਨਾ, ਉਹ ਛੇਤੀ ਦਬਾਅ 'ਚ ਨਹੀਂ ਆਉਂਦਾ ਇਹਨਾਂ ਲੋਕਾਂ ਦੇ।
ਅੱਛਾ ਜੀ।
ਮਤਲਬ ਜੱਜਾਂ ਨੇ ਆਪਣੀ ਮਰਜ਼ੀ ਕਰਨੀ ਹੁੰਦੀ ਹੈ, ਦੂਜੇ ਦੇਸ਼ਾਂ ਵਾਂਗੂ ਨਹੀਂ ਕਿ ਇੱਥੋਂ ਦੇ ਇਹ ਮਰਜ਼ੀ ਕਰਨਗੇ। ਕਿਉਂਕਿ ਪਿੱਛੇ ਜੇ ਇੱਕ ਤੁਸੀਂ ਸੁਣੀ ਹੋਣੀ ਹੈ ਨਿਊਜ਼, ਉਦੋਂ ਸ਼ਾਇਦ ਟਰੰਪ ਸਰਕਾਰ ਸੀ ਤੇ ਇੱਕ ਅਫਰੀਕਾ ਮੂਲ ਦਾ ਬੰਦਾ ਸੀ, ਉਹ ਤੋਂ ਧਰਨੇ ਵਿੱਚ ਗਏ ਤੇ ਉਹਨੂੰ ਉਹਨਾਂ ਨੇ ਪੁਲਿਸ ਵਾਲੇ ਨੇ ਨੱਪ ਲਿਆ, ਉਹਨੂੰ ਸਾਹ ਨਹੀਂ ਆਉਣ ਦਿੱਤਾ ਉਹਨੂੰ, ਉਹ ਵਿਚਾਰਾ ਬੜਾ ਰੌਲਾ ਪਾਉਂਦਾ ਸੀ, ਉਹ ਉਹਦੀ ਮੌਤ ਹੋ ਗਈ।
ਭਾਜੀ ਪੱਗ ਦਾ ਇਸ਼ੂ ਵੀ ਇਹ ਉਹ ਡਾਕਟਰ ਸਾਹਿਬ ਕਹਿ ਰਹੇ ਸੀ ਅਸੀਂ ਪੱਗ ਦਾ ਇਸ਼ੂ ਵੀ ਚੱਕਾਂਗੇ ਕਿ ਪੱਗ ਲਹਾ ਕੇ ਕਿਉਂ ਉਹਨੂੰ ਪੇਸ਼ ਕੀਤਾ ਗਿਆ, ਇਹ ਵੀ ਗੱਲ ਗਲਤ ਮੰਨੀ ਗਈ ਹੈ।
ਪਰ ਉਹ ਹਾਂਜੀ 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 ਮੈਂ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ। ਉਹ ਉਹਦੇ ਮੈਂ ਪਹਿਲਾਂ ਉਹ ਪਹਿਲਾਂ ਬੰਦੇ ਦੀ ਗੱਲ ਕੰਪਲੀਟ ਕਰ ਲਵਾਂ। ਉਹ ਜਦੋਂ ਉਸ ਅਫਰੀਕਾ ਮੂਲ ਦੇ ਬੰਦੇ ਨੂੰ ਜਦੋਂ ਇਹਨਾਂ ਨੇ ਬੰਦੇ ਨੇ ਨਹੀਂ ਛੱਡਿਆ, ਉਹਦੀ ਜਾਨ ਨਿਕਲ ਗਈ, ਉਹ ਮਰ ਗਿਆ। ਤੇ ਉਸ ਤੋਂ ਬਾਅਦ ਜੱਜ ਪੁਲਿਸ ਵਾਲੇ ਨੂੰ ਵੀਹ ਸਾਲ ਦੀ ਸਜ਼ਾ ਸੁਣਾਈ ਹੈ ਜੀ ਉਹ ਬੰਦੇ ਨੂੰ, ਕਿ ਉਹ ਬੰਦੇ ਨੂੰ ਵੀਹ ਸਾਲ ਸਜ਼ਾ ਹੋਵੇ ਘੱਟੋ ਘੱਟ।
ਜੀ।
ਹਾਂਜੀ ਜੀ, ਪੁਲਿਸ ਅਫਸਰ ਨੂੰ ਵੀ ਤੂੰ ਕਿਉਂ ਬੰਦੇ ਦੀ ਜਾਨ ਕਿਉਂ ਲਈ ਹੈ ਤੂੰ, ਠੀਕ ਆ, ਉਹਨੂੰ ਕੰਟਰੋਲ ਕਰਨਾ ਸੀ, ਤੇਰਾ ਜ਼ਿੰਮੇਵਾਰੀ ਹੈ, ਇਹ ਇੱਥੋਂ ਦੇ ਕਾਨੂੰਨ ਹੈ। ਤੇ ਬਾਕੀ ਜੀ ਜਿਹੜੀ ਪੱਗ ਦਾ ਇਸ਼ੂ ਹੈਗਾ, ਕਿਉਂਕਿ ਜਿੰਨਾ ਵੀ ਪੰਜਾਬੀ ਆ, ਜਿੰਨਾ ਵੀ ਆਪਣਾ ਇੰਡੀਅਨ ਤਬਕਾ, ਸਾਰਿਆਂ ਦੇ ਇਹ ਦਿਲ ਰੋਏ ਇਸ ਗੱਲ ਨੂੰ ਲੈ ਕੇ। ਔਰ ਜਦੋਂ ਵੀ ਆਪਾਂ ਵੇਖੀਦਾ ਉਹ ਨਿਆਣੇ ਨੂੰ ਤੇ ਉਹ ਬੜਾ ਮਨ ਖਰਾਬ ਹੁੰਦਾ ਨਾ, ਇਹ ਚੀਜ਼ ਨੂੰ ਹੁੰਦਾ ਵੀ ਬੱਚਾ ਬਿਨਾਂ ਪੱਗ ਤੋਂ ਅੱਗੇ ਖੜਾ ਪੇਸ਼ ਹੋਇਆ।
ਹਾਂਜੀ।
ਤੇ ਇਸ ਕਰਕੇ ਵੀ ਇਹ ਇਹ ਮੁੱਦਾ ਤਾਂ ਹੈਗਾ ਇਹ, ਕਿਉਂਕਿ ਆਉਣ ਵਾਲੇ ਸਮੇਂ 'ਚ ਜਿਹੜਾ ਕਿ ਅਮਰੀਕਾ ਦੇ ਵਿੱਚ ਅਮਰੀਕਾ ਨੂੰ ਭੁਗਤਣਾ ਵੀ ਪਊਗਾ ਇਸ ਚੀਜ਼ ਨੂੰ।
ਜੀ। ਅੱਛ-
ਉੱਥੋਂ ਦੇ ਮੈਨੂੰ ਲੱਗਦਾ ਕਾਨੂੰਨ ਦੇ ਵਿੱਚ ਜਦੋਂ ਐਪਲੀਕੇਸ਼ਨਾਂ ਵਗੈਰਾ ਪਟੀਸ਼ਨਾਂ ਪੈਣਗੀਆਂ, ਤੇ ਇਹ ਨੈਕਸਟ ਟਾਈਮ ਅੱਗੇ ਤੋਂ ਇਹ ਹੋਊਗਾ ਕਿ ਉਹ ਬੱਚੇ ਦੇ ਧਿਆਨ ਰੱਖਿਆ ਜਾਵੇ, ਕੋਈ ਵੀ ਬੰਦਾ ਜਿਹੜਾ ਕਿ ਜਿਹੜੇ ਧਰਮ ਦੇ ਨਾਲ ਸੰਬੰਧਿਤ ਹੈ, ਉਹਨੂੰ ਉਹਦੇ ਧਰਮ ਦੇ ਮੁਤਾਬਕ ਉਹ ਬੰਦੇ ਦੀ ਸਾਰੀ ਵਰਦੀ, ਉਹ ਪਹਿਰਾਵਾ ਹੋਣਾ ਚਾਹੀਦਾ, ਜ਼ਰੂਰੀ ਹੈ।
ਜੀ।
ਇਹ ਇਹ ਵੀ ਮੁੱਦਾ ਹੋਊਗਾ, ਪਰ ਬਹੁਤ ਲੋਕਾਂ ਨੇ ਇਤਰਾਜ਼ ਕੀਤਾ। ਮੈਂ ਵੇਖਿਆ ਵੀ ਮੈਂ ਸੋਸ਼ਲ ਮੀਡੀਆ ਤਾਂ ਕੀ, ਵੈਸੇ ਵੀ ਨਿਊਜ਼ ਚੈਨਲਾਂ 'ਤੇ ਵੀ ਇਸ ਚੀਜ਼ ਦਾ ਮੁੱਦਾ ਉੱਠਿਆ ਕਿ ਉਹ ਬੱਚਾ ਬਿਨਾਂ ਪੱਗ ਤੋਂ ਹੈ।
ਭਾਜੀ ਅਮਰੀਕਾ ਵੀ ਇਹ ਮੁੱਦਾ ਉੱਠਿਆ, ਅਮਰੀਕਾ ਦੀ ਨਿਊਜ਼ 'ਚ ਵੀ ਮੁੱਦਾ ਉੱਠਿਆ ਕਿ ਪੱਗ ਤੋਂ ਬਿਨਾਂ ਉਹ ਬੱਚੇ ਨੂੰ ਪੇਸ਼ ਕੀਤਾ ਗਿਆ।
ਪਰ ਚਲੋ ਉਹ ਨਹੀਂ ਜੀ ਨਹੀਂ, ਅਮਰੀਕਾ ਉਹਨਾਂ ਦੇ ਉੱਥੋਂ ਦਾ ਨਹੀਂ, ਜਿਹੜਾ ਆਪਣਾ ਪੰਜਾਬੀ ਜਾਂ ਇੰਡੀਅਨ ਮੀਡੀਆ ਉਹਦੇ ਵਿੱਚ ਹੀ ਜ਼ਿਆਦਾ ਹੈਗਾ। ਜਿਹੜਾ ਪੰਜਾਬੀ ਮੀਡੀਆ ਨਾ ਅਮਰੀਕਾ ਦਾ, ਉਹਦੇ ਵਿੱਚ ਹੈ। ਇਹ ਇਹਨਾਂ ਨੇ ਗੋਰਿਆਂ ਨੇ ਨਹੀਂ ਤੁਹਾਨੂੰ ਦੱਸਿਆ ਵੀ ਗੋਦੀ ਮੀਡੀਆ ਇੱਥੇ ਵੀ ਬਣ ਚੁੱਕਿਆ ਹੈ ਨਾ। ਤਾਂ ਇੱਕ ਨਿਊਜ਼ ਚੈਨਲ ਹੈਗਾ ਜੀ, ਉਹ ਵਾਰ ਵੀ ਚੀਜ਼ ਵਿਖਾਈ ਹੈ, ਜਿਹਨੂੰ ਪ੍ਰਾਈਵੇਟ ਜੈਟ 'ਤੇ ਲੈ ਕੇ ਬੱਚੇ ਨੂੰ ਸ਼ੋਅ ਕੀਤਾ ਜਾਵੇ ਜਿਵੇਂ ਕਿ ਬੜਾ ਅਸੀਂ ਵੀ ਬੜਾ ਇਹ ਬੰਦੇ ਨੇ ਤਾਂ ਪਤਾ ਨਹੀਂ ਕੀ ਕਰ ਦੇਣਾ ਸੀਗਾ।
ਹਾਂਜੀ।
ਤੇ ਉਹ ਇੱਕ ਪੋਲੀਟੀਕਲ ਮੁੱਦਾ ਹੋਣ ਕਰਕੇ ਇਹ ਆਪਣੇ ਹਿਸਾਬ ਨਾਲ ਚੱਲ ਰਹੇ ਨੇ। ਪਰ ਆਉਣ ਵਾਲੇ ਸਮੇਂ 'ਚ ਜਦੋਂ ਸਾਡੇ ਸੂਝਵਾਨ ਬੁੱਧੀਜੀਵ ਜਿਹੜੇ ਅੱਗੇ ਆ ਕੇ ਜਦੋਂ ਕੇਸ ਨੂੰ ਹੈਂਡਲ ਕਰਨਗੇ, ਵੇਖਣਗੇ, ਤਾਂ ਫਿਰ ਇਹਦੇ ਵਿੱਚ ਬਹੁਤ ਕੁਝ ਸਾਨੂੰ ਸਿੱਖਣ ਨੂੰ ਵੀ ਮਿਲੂਗਾ ਔਰ ਸਾਨੂੰ ਜਿੱਤ ਵੀ ਮਿਲੂਗੀ ਇਹਦੇ 'ਚ।
ਅੱਛਾ ਜੀ। ਮਤਲਬ ਹੁਣ ਇਹ ਆ ਕਿ ਬਹੁਤ ਰਹਿਤ ਭਰੀ ਗੱਲ ਆ ਭਾਜੀ ਕਿ ਜੇ ਏਦਾਂ ਬੱਚੇ ਨਾਲ ਜੇ ਲੋਕ ਖੜਨਗੇ ਤਾਂ ਵਧੀਆ ਚੀਜ਼ ਹੋਊਗੀ, ਹੈ ਨਾ ਜੀ?
ਹਾਂਜੀ, ਵੇਖੋ ਜਿਹੜੀ ਪਟੀਸ਼ਨ, ਉਹ ਚਲੋ ਇੱਕ ਪਟੀਸ਼ਨ ਦਾ ਕੋਈ ਫਰਕ ਨਹੀਂ ਸੀਗਾ, ਉਹ ਫਾਇਦਾ ਨਹੀਂ ਗਾ, ਕਿਉਂਕਿ ਉਹ ਟੈਂਪਰੇਰੀ ਇੱਕ ਪਾਈ ਗਈ, ਪਰ ਉਹ ਵੀਹ ਬਾਈ ਲੱਖ ਲੋਕਾਂ ਨੇ ਸਾਈਨ ਵੀ ਕਰਤੇ। ਸਭ ਤੋਂ ਵੱਡੀ ਗੱਲ ਹੈ ਕਿ ਉਹ ਪਟੀਸ਼ਨ ਦੀ ਇੱਕ ਲਹਿਰ ਬਣ ਗਈ, ਉਹਦੇ ਨਾਲ ਪਤਾ ਲੱਗ ਗਿਆ ਵੀ ਸਾਡੇ ਨਾਲ ਲੋਕ ਕਿੰਨੇ ਕੁ ਖੜੇ ਆ ਇਸ ਬੱਚੇ ਨਾਲ, ਹੈ ਨਾ।
ਹਾਂ।
ਉਹਨੂੰ ਉਹ ਜਦੋਂ ਬੱਚਾ ਬਾਹਰ ਆ ਕੇ ਵੇਖੂਗਾ ਨਾ, ਜਾਂ ਜਦੋਂ ਵੀ ਉਹਨੂੰ ਟਾਈਮ ਲੱਗੂਗਾ ਕਿਤੇ, ਜਦੋਂ ਆਊਗਾ ਬਾਹਰ ਜ਼ਮਾਨਤ 'ਤੇ, ਉਦੋਂ ਵੇਖੂਗਾ ਕਿ ਮੇਰੇ ਨਾਲ ਇੰਨੀ ਦੁਨੀਆ ਖੜ੍ਹ ਗਈ।
ਬਿਲਕੁਲ ਜੀ।
ਉਹਨੂੰ ਦੱਸ ਰਹੇ ਨੇ, ਉਹਦੇ ਕਜ਼ਨ ਨੇ ਗੱਲ ਹੋਈ ਆ, ਉਹਨਾਂ ਨੇ ਮੌਕਾ ਦਿੱਤਾ ਉਹਨੂੰ ਗੱਲ ਕਰਨ ਦਾ ਤੇ ਅੰਦਰ ਕੈਂਪ 'ਚ, ਹਾਂਜੀ, ਤੇ ਉਹਨੇ ਸਾਰਾ ਕੁਝ ਦੱਸਿਆ ਵੀ ਤੇਰੇ ਨਾਲ ਦੁਨੀਆ ਖੜ੍ਹੀ ਆ, ਤੂੰ ਬੇਫਿਕਰ ਹੋ ਜਾ, ਕੋਈ ਗੱਲ ਨਹੀਂ।
ਅੱਛਾ ਜੀ। ਅੱਛਾ ਜੀ।
ਤੇ ਉਹ ਬੱਚੇ ਨੂੰ ਹੌਸਲਾ ਦੇ ਰਹੇ ਨੇ, ਹਾਂਜੀ। ਤੇ ਬਾਕੀ ਹਾਲੇ ਤਾਂ ਉਹ ਵਿਚਾਰਾ ਬੱਚਾ ਜਿਹੜਾ ਹਰਜਿੰਦਰ ਸਿੰਘ ਆ, ਉਹ ਮੈਂਟਲੀ ਪ੍ਰਿਪੇਅਰ ਨਹੀਂ ਹੈਗਾ ਗਾ ਗੱਲਬਾਤ ਵੀ ਕਰਨ ਨੂੰ। ਮੈਨੂੰ ਲੱਗਦਾ ਕਿ ਜਦੋਂ ਆਊਗਾ ਬਾਅਦ 'ਚ ਉਹਨੂੰ ਕੁਛ ਨਾ ਕੁਛ ਮੈਡੀਕਲ ਸਹੂਲਤ ਦਿੱਤੀ ਜਾਊਗੀ। ਉਸ ਤੋਂ ਬਾਅਦ ਉਹਨਾਂ ਨੇ ਵਕੀਲਾਂ ਨੇ ਅੱਗੇ ਵੇਖਣਾ ਵੀ ਅਸੀਂ ਇਹਨੂੰ ਕਿਵੇਂ ਹੁਣ ਅੱਗੇ ਪੇਸ਼ ਕਰਨਾ, ਹੈ ਨਾ।
ਨਹੀਂ ਸਹੀ ਆ ਭਾਜੀ, ਜੇ ਡਾਕਟਰ ਸਾਹਿਬ ਨਾਲ ਖੜ ਗਏ ਆ, ਵਧੀਆ ਵਕੀਲ ਹੋ ਗਿਆ, ਮਹਿੰਗਾ ਵਕੀਲ ਹੋ ਗਿਆ, ਫਿਰ ਤਾਂ ਆਪਣੀ ਜਿੱਤ ਪੱਕੀ ਹੈ ਜੀ, ਮੁੰਡਾ ਬਾਹਰ ਆ ਜਾਊਗਾ ਜੀ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਆਊਗਾ, ਕਿਉਂਕਿ ਇੱਥੇ ਐਕਸੀਡੈਂਟ ਤਾਂ ਵੇਖੋ ਜਿਹੜੀ ਕਨੇ ਅਮਰੀਕਾ ਦੀ ਜਿਹੜੀ ਵੈਬਸਾਈਟ ਹੈ ਸਰਕਾਰੀ, ਉਹਦੇ 'ਤੇ ਹੀ ਪਾਇਆ ਗਿਆ ਕਿ ਚਾਲੀ ਤੋਂ ਪੰਜਾਹ ਹਜ਼ਾਰ ਹਰ ਸਾਲ ਐਕਸੀਡੈਂਟ ਹੁੰਦਾ, ਅਤੇ ਜਿਹਦੇ ਵਿੱਚ ਜਿਹਦੇ ਵਿੱਚ ਘੱਟੋ ਘੱਟ ਫਿਫਟੀ ਪਰਸੈਂਟ ਜਿਹੜੇ ਆ ਕਿ ਗੋਰਿਆਂ ਤੋਂ ਐਕਸੀ ਐਕਸੀਡੈਂਟ ਹੁੰਦੇ ਆ।
ਅੱਛਾ ਜੀ।
ਵਿੱਚ ਕਮਰਸ਼ ਕਮਰਸ਼ੀਅਲ ਵਹੀਕਲ ਦੇ ਵਿੱਚ ਛੋਟੇ ਵਹੀਕਲ ਜਿਹੜੇ ਹੁੰਦੇ ਆ ਇਹਨਾਂ ਦੇ ਹੁੰਦੇ ਆ, ਅਤੇ ਜਿਹੜੇ ਕਿ ਆਪਣੇ ਜਿਹੜੇ ਇੰਡੀਅਨ ਮੂਲ ਦੇ ਬੰਦੇ ਆ, ਜਿਹੜੇ ਆਪਣੇ ਜਿਹਨੂੰ ਬਰਾਊਨ ਸਕਿਨ ਕਹਿ ਦਿੰਦੇ ਨੇ, ਉਹ ਉਹਨਾਂ ਦੇ ਇੱਕ ਪਰਸੈਂਟ ਆ ਜੀ ਸਾਰਾ। ਅਤੇ ਬਾਕੀ ਸਾਰੀਆਂ ਜਿਹੜੀਆਂ ਲੋਕ ਹੋਰ ਤਰ੍ਹਾਂ ਦੇ ਆ, ਸਾਰਿਆਂ ਦੇ ਕੁਝ ਕੁਝ ਪਰਸੈਂਟ ਹੈਗੇ ਨੇ, ਪਰ ਫਿਫਟੀ ਪਰਸੈਂਟ ਤੋਂ ਜ਼ਿਆਦਾ ਉਹ ਇਹਨਾਂ ਲੋਕਾਂ ਦੇ ਐਕਸੀਡੈਂਟ ਜ਼ਿਆਦਾ ਆਉਂਦੇ ਪਏ ਆ ਵਿੱਚ।
ਠੀਕ ਆ ਭਾਜੀ।
ਠੀਕ ਹੈ ਨਾ? ਇਹ ਤਾਂ ਇੱਕ ਹਾਂਜੀ ਬੱਚੇ ਤੋਂ ਛੋਟੀ ਗਲਤੀ ਹੋ ਗਈ, ਬਸ ਪਤਾ ਨਹੀਂ ਕਿਉਂ ਜਲਦਬਾਜ਼ੀ ਉਹ ਬੱਚੇ ਨੇ ਕੀਤੀ, ਉਹ ਚੀਜ਼ ਨੂੰ ਲੈ ਕੇ ਬਹਿ ਗਏ, ਉਹਨਾਂ ਨੇ ਮੁੱਦਾ ਬਣਾ ਲਿਆ, ਕਿਉਂਕਿ ਅੱਗੇ ਇਲੈਕਸ਼ਨ ਹੈ। ਮੈਂ ਵਾਰ ਵਾਰ ਇਹ ਦੱਸ ਰਿਹਾ ਕਿ ਉਹ ਇਲੈਕਸ਼ਨਾਂ ਦਾ ਬਸ ਮੁੱਦਾ ਬਣ ਗਿਆ, ਇਹਨਾਂ ਦੇਸ਼ਾਂ 'ਚ ਵੀ ਇਹ ਚੀਜ਼ਾਂ ਸ਼ੁਰੂ ਹੋ ਗਈਆਂ ਨੇ। ਬੜੇ ਦੁੱਖ ਦੀ ਗੱਲ ਹੈ। ਅਤੇ ਬਾਕੀ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਬੱਚਾ ਚੜ੍ਹਦੀ ਕਲਾ 'ਚ ਰਹੇ ਅਤੇ ਉਹ ਅੱਗੇ ਆਪਦਾ ਜੀਵਨ ਚੰਗਾ ਬਤੀਤ ਕਰ ਸਕੇ ਅਤੇ ਉਹਨੂੰ ਜਿੱਤ ਮਿਲੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਭਾਜੀ, ਤੁਸੀਂ ਆ ਬਹੁਤ ਵਧੀਆ ਨਿਊਜ਼ ਦੱਸੀ ਆ, ਕਿਉਂਕਿ ਡਾਕਟਰ ਸਾਹਿਬ ਨੇ ਇੰਨਾ ਵਧੀਆ ਫੈਸਲਾ ਲਿਆ, ਕਾਨਫਰੰਸ ਵੀ ਕੀਤੀ ਆ, ਤੇ ਤਹਿ ਦਿਲ ਤੋਂ ਤੁਹਾਡਾ ਧੰਨਵਾਦ।
ਹਾਂਜੀ ਬਿਲਕੁਲ, ਡਾਕਟਰ ਸਵੈਮਨ ਸਿੰਘ ਵੇਖੋ ਕਿਸਾਨ ਮੋਰਚੇ 'ਚ ਵੀ ਬੜੇ ਅੱਗੇ ਹੋ ਕੇ ਚੱਲੇ ਨੇ, ਸਾਡੇ ਨਾਲ ਮੋਢੇ ਨਾਲ ਮੋਢਾ ਲਾਇਆ ਕਿਸਾਨਾਂ ਦੇ ਨਾਲ ਇੰਡੀਆ ਦੇ ਵਿੱਚ, ਅਤੇ ਇੱਥੇ ਵੀ ਜਿਹੜੇ ਕੋਈ ਮੁੱਦੇ ਹੁੰਦੇ ਆ ਉਹਨਾਂ ਦੇ ਵਿੱਚ ਆਉਂਦੇ ਆ, ਉਹ ਅੱਗੇ ਖੜ੍ਹਦੇ ਆ, ਅਤੇ ਹੁਣ ਵੀ ਉਹਨਾਂ ਨੇ ਜ਼ਰੂਰ ਜ਼ਿੰਮੇਵਾਰੀ ਲਈ ਆ, ਅਤੇ ਸਾਨੂੰ ਬੜੇ ਉਮੀਦ ਆ ਕਿ ਉਹ ਬੜੇ ਸਿਆਣੇ ਸੁਲਝੇ ਹੋਏ ਨੇ, ਉਹ ਜਦੋਂ ਵੀ ਉਹ ਅੱਗੇ ਆਉਣਗੇ ਤਾਂ ਸਾਰੀਆਂ, ਕਿਉਂਕਿ ਜਥੇਬੰਦੀਆਂ ਵੱਡੀਆਂ ਜਿਹੜੀਆਂ ਨੇ ਇੱਥੋਂ ਦੇ ਅਮਰੀਕਾ ਕੈਨੇਡਾ ਦੀਆਂ, ਉਹਨਾਂ ਨਾਲ ਗੱਲਬਾਤ ਕਰਕੇ ਹੋਣਾ, ਕਿਉਂਕਿ ਵਕੀਲ ਉੱਥੇ ਇਹ ਨਹੀਂ ਹੋਣਾ ਵੀ ਜਿਹੜਾ ਆਮ ਕੋਈ ਵਕੀਲ ਛੋਟਾ ਹੋਊਗਾ ਉਹਨੂੰ ਚੱਕ ਕੇ ਅੱਗੇ ਕਰ ਦੇਣਾ।
ਜੀ ਜੀ।
ਉੱਥੇ ਜਿਹੜੇ ਸੀਨੀਅਰ ਤੋਂ ਸੀਨੀਅਰ ਵਕੀਲ ਹੋਣਗੇ ਨਾ, ਉਹ ਉਹ ਉੱਥੇ ਪੇਸ਼ ਕੀਤੇ ਜਾਣਗੇ, ਤਾਂ ਉਹ ਸਾਰਾ ਕੁਛ ਹੀ ਉਹਨਾਂ ਨੇ ਹੈਂਡਲ ਕਰ ਜਾਣਾ, ਕਿਉਂਕਿ ਇਸ ਇਕੱਲੇ ਬੱਚੇ ਦੀ ਨਹੀਂ ਗਲਤੀ ਹੈਗੀ, ਉਹਦੇ ਵਿੱਚ ਗਲਤੀ ਗੱਡੀਆਂ ਵਾਲੇ ਦੀ ਵੀ, ਇੰਨੀ ਓਵਰ ਸਪੀਡ 'ਤੇ ਚੱਲ ਰਿਹਾ ਕਿ ਉਹਨਾਂ ਦਾ ਕੰਟਰੋਲ ਕਿਉਂ ਨਹੀਂ ਹੋਈਆਂ। ਸਿਰਫ ਦੋ ਗੱਡੀਆਂ ਨਹੀਂ ਹੋਈਆਂ, ਬਾਕੀ ਸਾਰੀਆਂ ਗੱਡੀਆਂ ਕੰਟਰੋਲ ਹੋ ਗਈਆਂ, ਸਾਰੀਆਂ ਗੱਡੀਆਂ ਕੰਟਰੋਲ ਹੋਈਆਂ।
ਅੱਛਾ ਜੀ।
ਸਭ ਤੋਂ ਵੱਡੀ ਗੱਲ ਇਹ ਆ ਵੀ ਜੇ ਮੰਨ ਕੇ ਚਲੋ ਅੱਗੇ ਕੋਈ ਐਕਸੀਡੈਂਟ ਪਹਿਲਾਂ ਹੀ ਹੋਇਆ ਹੁੰਦਾ, ਉੱਥੇ ਗੱਡੀਆਂ ਐਂਬੂਲੈਂਸ ਜਾਂ ਫਾਇਰ ਬ੍ਰਿਗੇਡ ਖੜ੍ਹੀਆਂ ਹੁੰਦੀਆਂ, ਕੀ ਲੋਕ ਪਿੱਛੋਂ ਲਿਆ ਕੇ ਮਾਰ ਦਿੰਦੇ ਗੱਡੀਆਂ, ਹੈ ਨਾ?
ਜੀ।
ਇਹ ਇਹ ਵੀ ਸਵਾਲ ਉੱਠਦੇ ਆ। ਇਹ ਇਹ ਅੱਗੇ ਕੋਰਟ 'ਚ ਸਾਰਾ ਕੁਛ ਅੱਗੇ ਹੋਊਗਾ, ਇਹ ਆਉਣ ਵਾਲੇ ਸਮੇਂ 'ਚ ਆਪਾਂ ਅੱਗੇ ਦੱਸਦੇ ਰਵਾਂਗੇ ਸਰੋਤਿਆਂ ਨੂੰ ਵੀ ਜੋ ਜੀ ਨਵੀਂ ਅਪਡੇਟ ਆਊਗੀ, ਹੈ ਨਾ।
ਠੀਕ ਹੈ ਜੀ। ਠੀਕ ਹੈ ਭਾਜੀ, ਧੰਨਵਾਦ ਭਾਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਤੁਸੀਂ ਸਮਾਂ ਦਿੱਤਾ, ਦਰਸ਼ਕਾਂ ਤੱਕ ਇਹ ਪ- ਪੁੱਜਦੀ ਨਿਊਜ਼ ਪਹੁੰਚਾਈ। ਦਰਸ਼ਕੋ, ਵੀਡੀਓ ਤੁਹਾਨੂੰ ਵਧੀਆ ਲੱਗੀ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤਾਂ ਇਹ ਬੈਲ ਆਈਕਨ ਜ਼ਰੂਰ ਦਬਾਇਓ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।